ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਵਾਹਗਾ ਬਾਰਡਰ।
ਇਹ ਬਾਬੂ ਜੀ, ਕੀ ਕਹਿਣਾ ਚਾਹੋਗੇ, ਰਾਹਤ ਮਿਲੀ ਹੈ ਥੋੜੀ?
ਰਾਹਤ ਵੇਖੋ ਜੀ, ਜੇ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, ਬਾਈ ਤਰੀਕ ਤੋਂ ਗੇਟ ਸਾਡੇ ਬੰਦ ਸੀ। ਮਾਣਯੋਗ ਬੀਐਸਐਫ ਦੇ ਆਈਜੀ ਸਾਹਿਬ ਨੂੰ ਰਿਕੁਐਸਟ ਕੀਤੀ, ਲੈਟਰ ਪਾਇਆ ਸਾਡੇ ਸਰਜੀਤ ਸਿੰਘ ਪੰਗਾਲਾ, ਇਹ ਰਘਬੀਰ ਸਿੰਘ ਪੰਗਾਲਾ ਸਾਹਿਬ ਜੀ ਨੇ, ਸਾਡੇ ਜੋ ਕਿਸਾਨ ਕਿਸਾਨ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਜੋ ਲੈਟਰ ਪਾਇਆ ਤੇ ਸਾਡੀ ਉਹ ਬੀਐਸਐਫ ਦੇ ਆਈਜੀ ਸਾਹਿਬ ਔਰ ਡੀਆਈ ਸਾਹਿਬ ਨੇ ਤੁਰੰਤ ਸੁਣ ਲਿਆ। ਪਰ ਇੱਕ ਗੇਟ ਖੁੱਲਾ ਵਾ। ਜਿੰਨੇ ਪਿੰਡ ਹੈਗੇ ਨੇ ਬਾਰਡਰ ਦੇ ਫੈਂਸਿੰਗ ਦੇ ਨਾਲ ਲੱਗਦੇ ਪਿੰਡ ਆ, ਉਹਨਾਂ ਦੇ ਕਿਸੇ ਵਿੱਚ ਤਿੰਨ ਗੇਟ ਆ, ਕਿਸੇ ਚਾਰ ਆ, ਕਿਸੇ ਦੋ ਆ। ਉਹਨਾਂ ਨੇ ਆਰਡਰ ਇੱਕ ਗੇਟ ਖੋਲ੍ਹਣ ਦਿੱਤਾ ਵੀ ਸਿਕਿਉਰਿਟੀ ਪਰਪਸ ਦੇ ਮੱਦੇਨਜ਼ਰ ਰੱਖਦੇ ਇੱਕ ਗੇਟ ਖੋਲਾਂਗੇ, ਇੱਕ ਗੇਟ ਨਾਲ ਸਾਡੀ ਖੇਤੀ ਨਹੀਂ ਹੋ ਪਾਣੀ। ਅਸੀਂ ਕਹਿੰਦੇ ਆ, ਮੰਗ ਕਰਦੇ ਆ, ਜਿਸ ਤਰ੍ਹਾਂ ਅੱਜ ਸਾਡਾ ਬੀਐਸਐਫ ਦੇ ਪ੍ਰਤੀ ਧਰਨਾ ਲੱਗਾ ਆ ਅਮਰਕੋਟ ਤਰਨਤਾਰਨ ਡਿਸਟ੍ਰਿਕਟ ਵਿੱਚ, ਉੱਥੇ ਵੀ ਸਾਡੇ ਕਿਸਾਨ ਇਹੀ ਮੰਗ ਕਰ ਰਹੇ ਆ ਵੀ ਸਾਰੇ ਹੀ ਗੇਟ ਆਈਜੀ ਸਾਹਿਬ ਖੋਲੋ, ਫਿਰ ਸਾਡੀ ਖੇਤੀ ਜਿਹੜੀ ਧਾਨ ਦੀ, ਜਿਹੜੀ ਝੋਨੇ ਦੀ ਖੇਤੀ ਲੇਟ ਹੋ ਰਹੀ ਆ। ਜਿਸ ਤਰ੍ਹਾਂ ਗਵਰਨਮੈਂਟ, ਪੰਜਾਬ ਗਵਰਨਮੈਂਟ ਕਹਿੰਦੀ ਵੀ ਸਿੱਧੀ ਖੇਤੀ ਕਰੋ ਝੋਨੇ ਦੀ ਤੇ ਉਹਦੇ ਵਿੱਚ ਕਾਫੀ ਰਾਹਤ ਮਿਲਦੀ ਆ, ਪਾਣੀ ਦੀ ਬਚਤ ਹੁੰਦੀ ਆ। ਉਹ ਸਾਡਾ ਟਾਈਮ ਹੁਣ ਇਸ ਵਕਤ ਨਿਕਲ ਚੁੱਕਾ ਵਾ। ਅਸੀਂ ਬੇਨਤੀ ਕਰਦੇ ਹਾਂ ਤਿੰਨੇ ਗੇਟ ਖੁੱਲਣਗੇ ਤੇ ਫਿਰ ਅਸੀਂ ਉਹਨੂੰ ਪੈਲੀ ਨੂੰ ਜਤਾਈ ਕਰਕੇ, ਵਾਹ ਕੇ ਤੇ ਫਿਰ ਸਾਡੀ ਜਿਹੜੀ ਖੇਤੀ ਆ, ਫਿਰ ਝੋਨਾ ਲੱਗਣਾ, ਨਹੀਂ ਨਹੀਂ ਸਾਡਾ ਬਹੁਤ ਜ਼ਿਆਦਾ ਲੇਟ ਹੋ ਗਿਆ।
ਕਦੋਂ ਦੇ ਗੇਟ ਬੰਦ ਸੀ?
ਇਹ ਸਰ ਜਦੋਂ ਪਹਿਲਗਾਮ ਵਿੱਚ ਅਟੈਕ ਹੋਇਆ ਸੀ, ਉਦੋਂ ਹੀ ਗੇਟ ਉਸ ਦਿਨ ਦੇ ਬੰਦ ਹੋ ਗਏ ਸੀ।
ਤੇ ਅੱਜ ਖੁੱਲੇ ਕਿ ਕੱਲ?
ਤੇ ਇੱਕ ਸਾਡੇ ਸਰ ਉੱਨੀ ਤਰੀਕ ਦੇ ਗੇਟ ਖੁੱਲੇ ਆ। ਅੱਜ ਵੀਹ ਤਰੀਕ ਨੂੰ ਦੂਜੇ ਦਿਨ ਅਸੀਂ ਗਏ ਆ। ਸਾਡੇ ਮਹਾਂਪੁਰਸ਼ ਸੰਤ ਰਜੀਤ ਸਿੰਘ ਜੀ ਗਊਸ਼ਾਲਾ, ਜਿਨ੍ਹਾਂ ਨੇ ਪਿੰਡ ਬੜੀ ਵੱਡੀ ਸੇਵਾ ਨਿਭਾ ਰਹੇ ਨੇ, ਇਹਨਾਂ ਦੇ ਰੀਪਰ ਕੱਲ ਵੀ ਗਿਆ ਸੀ, ਅੱਜ ਵੀ ਗਿਆ। ਹੋਰ ਜਿਹੜੇ ਕਿਸਾਨਾਂ ਦੀ ਤੂੜੀ ਰਹਿੰਦੀ ਸੀ, ਉਹ ਕੱਲ ਵੀ ਬਣਾਉਣ ਗਏ ਸੀ ਔਰ ਕੱਲ ਨੂੰ ਫਿਰ ਦੁਬਾਰੇ ਜਾਣਗੇ।
ਬਾਬਾ ਜੀ, ਕਿੰਨੇ ਗੇਟ ਵੈਸੇ ਲੱਗਦੇ ਇਸ ਬਾ- ਇਹ ਲਾਈਨ ਨੂੰ?
ਸਰ, ਗੇਟਾਂ ਦੀ ਤੇ ਪੂਰੀ ਗਿਣਤੀ ਨਹੀਂ, ਇੱਕ ਸੌ ਤੇ ਨੌ ਨੰਬਰ ਗੇਟ ਹੈ ਸਾਡਾ ਜਿਹੜਾ ਖੁੱਲਾ ਵਾ ਤੇ ਇਹਦੇ ਵਿੱਚ ਪੰਜ ਸੌ ਸੱਠ ਕਿਲੋਮੀਟਰ ਦਾ ਏਰੀਆ ਜਿਹੜਾ ਸਾਡਾ ਫੈਂਸਿੰਗ ਲੱਗੀ ਹੋਈ ਆ ਤੇ ਉਹਦੇ ਦੋ ਸੌ ਦਸ ਪਿੰਡ ਜਿਹੜੇ ਬਿਲਕੁਲ ਸਰਹੱਦ, ਜਿਨ੍ਹਾਂ ਦੀ ਜ਼ਮੀਨ ਤਾਰ ਕੰਡਾ ਤੋਂ ਅੱਗੇ ਆ, ਤੇ ਇਹਦੇ ਵਿੱਚ ਇੱਕੀ ਹਜ਼ਾਰ ਛੇ ਸੌ ਏਕੜ ਜ਼ਮੀਨ ਹੈ ਵਾਹੀ ਜੋ।
ਜੀ। ਸਮਾਂ ਕਿੰਨਾ ਦਿੱਤਾ ਗਿਆ ਇਹਨਾਂ ਦੇ ਵੱਲੋਂ?
ਸਮਾਂ ਸਰ ਅ- ਸਾਡਾ ਥ- ਸਮਾਂ ਤਾਂ ਹੈਗਾ ਅੱਠ ਤੋਂ ਲੈ ਕੇ ਪੰਜ ਵਜੇ ਤੱਕ, ਪਰ ਗੇਟਾਂ ਦੇ ਜਦੋਂ ਜਾਂਦੇ ਆ, ਉਹ ਜਿਹੜੇ ਗਾਰਡ ਕਮਾਂਡਰ ਉਹਦੇ ਲਿਖਤੀ ਕਰਦਿਆਂ ਕਰਦਿਆਂ ਕਦੇ ਗਿਆਰਾਂ ਵੱਜ ਜਾਂਦੇ ਆ, ਦਸ ਹੀ ਵੱਜ ਜਾਂਦੇ ਨੇ। ਤੇ ਅਸੀਂ ਤੇ ਕਹਿੰਦੇ ਹਾਂ ਸਾਡਾ ਅੱਠ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਟਾਈਮ ਹੋਵੇ, ਪੱਕਾ ਫਿਕਸ ਟਾਈਮ ਹੋਵੇ, ਉਹਦੇ ਵਿੱਚ ਅਸੀਂ ਵੀ ਖੇਤੀ ਕਰੀਏ। ਇੱਕ ਇਹ ਖੇਤੀ ਕਰਨੀ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ ਵੀ ਜਿਹੜੀ ਪਿੱਛੇ ਲੇਬਰ ਸਾਨੂੰ ਪੰਜ ਸੌ ਰੁਪਏ ਦਿਹਾੜੀ ਮਿਲਦੀ ਆ, ਅੱਗੇ ਜਿਹੜੀ ਲੇਬਰ ਜਾਂਦੀ ਅੱਠ ਸੌ ਰੁਪਏ ਦਿਹਾੜੀ ਜਾਂਦੀ ਆ। ਤੇ ਉਹ ਵੀ ਅਸੀਂ ਕਹਿੰਦੇ ਆ ਵੀ ਸਾਡਾ ਗੇਟ ਜਿਹੜਾ ਇਹ ਰੋਜ਼ਾਨਾ ਹੀ ਸਭ ਤੋਂ ਪਹਿਲਾਂ ਅੱਠ ਨੰਬਰ ਅੱਠ ਵਜੇ ਖੁੱਲੇ ਤੇ ਪੰਜ ਵਜੇ ਤੱਕ ਅਸੀਂ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ, ਬੀਐਸਐਫ ਬਾਰਡਰ ਸਿਕਿਉਰਿਟੀ ਫੋਰਸ ਨੂੰ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਆ ਕਿ ਸਾਡੇ ਗੇਟ ਜਿੰਨੇ ਵੀ ਹੈਗੇ ਰੋਜ਼ਾਨਾ ਹੀ ਖੋਲਣ ਤੇ ਫਿਰ ਇਹ ਝੋਨਾ ਜਲਦੀ ਲਾ ਸਕਦੇ, ਨਹੀਂ ਤੇ ਸਾਡਾ ਝੋਨਾ ਬਹੁਤ ਲੇਟ ਹੋ ਜਾਣਾ ਜੀ।
ਹੋਰ ਕੀ ਅਪੀਲ ਕਰਨ ਜੀ? ਠੀਕ ਹੈ ਜੀ।
ਮਹਾਵਾ, ਜ਼ਿਲ੍ਹਾ ਅੰਮ੍ਰਿਤਸਰ, ਹਾਂਜੀ।
ਕੀ ਕਹਿਣਾ ਚਾਹੋਗੇ ਜਿਹੜਾ ਸਰਕਾਰਾਂ ਦਿੱਤਾ ਗਿਆ ਗੇਟਾਂ ਨੂੰ ਲੈ ਕੇ?
ਉਹ ਇਸ ਤਰ੍ਹਾਂ ਕਿ ਅਸੀਂ ਵੀ ਅ, ਕਾਫੀ ਤੂੜੀ ਬਾਹਰ ਸਾਡੀ ਬਾਰਾਂ ਤੋਂ ਬਾਹਰ।
ਰਿਕੁਐਸਟ ਕੀਤੀ ਆ, ਕੱਲ ਫਿਰ ਗੇਟ ਖੋਲ੍ਹਿਆ ਗਿਆ ਜੀ। ਹਾਂਜੀ ਆ, ਕੱਲ ਵੀ ਅਸੀਂ ਗਏ ਸੀ ਅ, ਉੱਨੀ ਤਰੀਕ ਨੂੰ, ਅੱਜ ਵੀਹ ਤਰੀਕ ਨੂੰ ਵੀ ਦੂਸਰੇ ਦਿਨ ਹੀ ਗਏ ਆ, ਤੂੜੀ ਬਣ ਰਹੀ ਹੈ, ਠੀਕ ਹੈ ਜੀ। ਇਹਦੇ ਵਾਸਤੇ
ਕਿੰਨੀ ਕੁ ਰਾਹਤ ਮਿਲੀ ਹੈ, ਕਿਉਂਕਿ ਗੇਟ ਬੰਦ ਸੀ, ਕਿਸਾਨ ਜਾ ਨਹੀਂ ਪਾ ਰਹੇ?
ਕੁਛ ਹਾਂਜੀ ਹਾਂਜੀ ਕੁਛ ਅੱਗੇ ਨਾਲੋਂ ਰਾਹਤ ਮਿਲੀ ਹੈ, ਪਰ ਗੇਟ ਜਿਸ ਤਰ੍ਹਾਂ ਤਿੰਨ ਗੇਟ ਹੈ, ਇੱਕ ਸੌ ਸੱਤ ਨੰਬਰ, ਇੱਕ ਸੌ ਅੱਠ ਨੰਬਰ, ਇੱਕ ਸੌ ਨੌਂ ਨੰਬਰ, ਉਹ ਤਿੰਨੇ ਖੁੱਲ੍ਹਣੇ ਚਾਹੀਦੇ ਹੈ ਜੀ, ਫਿਰ ਕੁਛ ਜਰਾ ਰਾਹਤ ਮਿਲ ਸਕਦੀ ਹੋਰ ਵਧੀਆ। ਅਜੇ ਵੀ ਮੁਸ਼ਕਲ ਕਾਫੀ ਆ ਰਹੀ ਹੈ ਇਸ ਚੀਜ਼ ਨੂੰ, ਹਾਂਜੀ, ਲੈ ਕੇ।
ਫਿਲਹਾਲ ਇੱਕ ਗੇਟ ਖੋਲ੍ਹਿਆ ਗਿਆ।
ਫਿਲਹਾਲ ਇੱਕ ਗੇਟ ਖੁੱਲ੍ਹਿਆ ਜੀ, ਹਾਂਜੀ ਆ।
ਕਿੰਨੇ ਤੋਂ ਕਿੰਨੀ ਪੈਲੀ ਹੈਗੀ ਜੀ ਆਪਣੀ ਉਧਰ ਜੀ?
ਇਹ ਅ, ਵੇਖੋ ਉਧਰ ਇੱਕ ਸੌ ਸੰਤਾਲੀ ਕਿੱਲੇ, ਹਾਂਜੀ ਆ, ਪਿੰਡ ਮਾਵਾ ਦੀ ਪੈਲੀ ਆ।
ਇੱਕ ਸੌ ਸੰਤਾਲੀ।
ਉਹੀ ਤਾਂ ਚਲੋ ਸੇਵਾ ਵਾਸਤੇ ਤੂੜੀ ਜਿਹੜੀ ਬਣਾ ਕੇ ਖੜਦੇ ਆ ਗਊਆਂ ਵਾਸਤੇ ਨਾ।
ਕਿੰਨੇ ਤੋਂ ਕਿੰਨੇ ਦਾ ਟਾਈਮ ਜੀ?
ਟਾਈਮ ਉਂਝ ਅਸੀਂ ਮੰਗ ਕਰਦੇ ਹਾਂ ਕਿ ਅੱਠ ਤੋਂ ਪੰਜ ਤੱਕ ਹੋਵੇ, ਪਰ ਉਹ ਰੀਪਰ ਜਿਹੜੇ ਕੋਈ ਲੇਟ ਹੀ ਕੋਈ ਦਸ ਗਿਆਰਾਂ ਵਜੇ ਨਾਲ ਅੱਗੇ ਜਾਣ ਦਿੰਦੇ ਆ ਤੇ ਫਿਰ ਚਾਰ ਸਾਢੇ ਚਾਰ ਵਜੇ ਨਾਲ ਬੈਕ ਲੈ ਆਈਦਾ। ਹਾਂਜੀ।
ਹੋਰ ਕੀ ਅਪੀਲ ਕਰਨਾ ਚਾਹੋਗੇ, ਜਿਹੜਾ ਇੱਕ ਗੇਟ ਖੋਲ੍ਹਿਆ, ਕਹਿੰਦੇ ਕਹਿੰਦੇ ਕਿ ਕਿਸਾਨ ਕਹਿੰਦੇ ਉਹਨਾਂ ਰਾਹਤ ਨਹੀਂ ਮਿਲਦੀ ਪਈ?
ਇਹ ਹਾਂ, ਇਹੀ ਚੈਨਲ ਦੇ ਅ, ਮਾਧਿਅਮ ਨਾਲ ਇਹੀ ਬੇਨਤੀ ਕਰਦੇ ਹਾਂ ਕਿ ਗੇਟ ਜਿਹੜੇ ਤਿੰਨੇ ਹੀ ਆ ਜੀ, ਇਹ ਖੁੱਲ੍ਹਣੇ ਚਾਹੀਦੇ, ਜ਼ਰੂਰ ਖੁੱਲ੍ਹਣੇ ਚਾਹੀਦੇ ਜੀ, ਖੇਤੀਬਾੜੀ ਤਾਂ ਕਿ ਫਿਰ ਫਿਰ ਸਾਡੀ ਵਧੀਆ ਹੋ ਸਕਦੀ ਹੈ ਜੀ।